ਨਗਰ ਕੌਂਸਲ ਰਾਜਪੁਰਾ ਦੇ ਫਾਇਰ ਡਿਪਾਰਟਮੈਂਟ ਨੂੰ ਮਿਲੀਆਂ ਦੋ ਨਵੀਆਂ ਫਾਇਰ ਟੈਂਡਰ ਦੀਆਂ ਗੱਡੀਆਂ। ਰਾਜਪੁਰਾ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਮੰਗ ਨੂੰ ਅੱਜ ਹਲਕਾ ਵਿਧਾਇਕ ਵੱਲੋਂ ਪੂਰਨ ਵਿਰਾਮ ਲਗਾਉਂਦੇ ਹੋਏ ਆਧੁਨਿਕ ਸੁਵਿਧਾਵਾਂ ਨਾਲ ਲੈਸ ਦੋ ਨਵੀਆਂ ਫਾਇਰ ਟੈਂਡਰ ਦੀਆਂ ਗੱਡੀਆਂ ਨਗਰ ਕੌਂਸਲ ਨੂੰ ਸੌਂਪ ਦਿੱਤੀਆਂ ਗਈਆਂ। ਇਸ ਮੌਕੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਦੋਨੋਂ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਨਗਰ ਕੌਂਸਲ ਨੂੰ ਸੌਂਪ ਦਿੱਤੀਆਂ ਗਈਆਂ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸ਼ਹਿਰ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਜੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਤਾਂ ਉਹਦੇ ਲਈ ਫਾਇਰ ਅਫਸਰ ਤੇ ਉਹਨਾਂ ਦੀ ਟੀਮ ਪੂਰੀ ਤਰ੍ਹਾਂ ਤਿਆਰ ਹੈ ਤੇ ਨਾਲ ਹੀ ਜੋ ਨਵੀਆਂ ਗੱਡੀਆਂ ਹਨ, ਉਹ ਆਧੁਨਿਕ ਸੁਵਿਧਾਵਾਂ ਨਾਲ ਲੈਸ ਹਨ, ਜਿਹਦੇ ਵਿੱਚ ਫਾਇਰ ਅਫਸਰ ਤੇ ਉਹਨਾਂ ਦੀ ਟੀਮ ਨੂੰ ਬਹੁਤ ਮਦਦ ਮਿਲੇਗੀ। ਇਸ ਮੌਕੇ ਤੇ ਫਾਇਰ ਅਫਸਰ ਅਮਨਦੀਪ ਸਿੰਘ ਰੂਬੀ ਨੇ ਵੀ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਜੋ ਨਵੇਂ ਫਾਇਰ ਟੈਂਡਰ ਦੀਆਂ ਗੱਡੀਆਂ ਦਿੱਤੀਆਂ ਗਈਆਂ ਹਨ, ਉਹ ਸਾਡੇ ਲਈ ਕਾਫੀ ਲਾਹੇਵੰਦ ਸਿੱਧ ਹੋਣਗੀਆਂ। ਪੁਰਾਣੀਆਂ ਗੱਡੀਆਂ ਨਾਲ ਸਾਨੂੰ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਨਾਲ ਨਜਿੱਠਣ ਲਈ ਮੁਸ਼ੱਕਤ ਕਰਨੀ ਪੈਂਦੀ ਸੀ। ਇਸ ਮੌਕੇ ਤੇ ਨਗਰ ਕੌਂਸਲ ਦੇ ਈਓ ਅਵਤਾਰ ਸੇਕਰੀ, ਐਡਵੋਕੇਟ ਲਵਿਸ਼ ਮਿੱਤਲ, ਸ਼ਾਮ ਸੁੰਦਰ ਬਦਵਾ, ਰਜੇਸ਼ ਕੁਮਾਰ, ਵਿਕਰਮ ਸਿੰਘ ਕੰਡੇਵਾਲਾ, ਰਮੇਸ਼ ਬਨੂੜ, ਰਜੇਸ਼ ਬੁਆ, ਸਰਵਨ ਸਿੰਘ, ਰਿਤਨੇਸ਼ ਬੰਸਲ, ਗੁਰਸ਼ਰਨ ਸਿੰਘ ਵਿਰਕ, ਲਲਿਤ ਡੇਰਾ, ਸੰਦੀਪ ਬਾਬਾ ਐਡਵੋਕੇਟ ਮੌਜੂਦ ਰਹੇ।
ਅੱਜ ਮੈਂ ਕਹੂੰਗੀ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਰਵਜੋਤ ਜੀ ਦਾ। ਜਦੋਂ ਡਾਕਟਰ ਰਵਜੋਤ ਜੀ ਰਾਜਪੁਰੇ ਆਏ ਸੀ ਤਾਂ ਅਸੀਂ ਇੱਕ ਗੱਡੀ ਦੀ ਮੰਗ ਕੀਤੀ ਸੀ, ਤਾਂ ਉਹਨਾਂ ਨੇ ਅੱਜ ਦੋ ਗੱਡੀਆਂ ਦਿੱਤੀਆਂ, ਕਿਉਂਕਿ ਜੋ ਪਬਲਿਕ ਦੀ ਮੰਗ ਹੈ, ਪਬਲਿਕ ਨੂੰ ਚਾਹੀਦਾ ਹੈ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਕਹਿੰਦੇ ਹੈ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੀ ਜੋ ਮੰਗ ਹੈ ਉਹ ਅਸੀਂ ਬਿਲਕੁਲ ਪੂਰੀ ਕਰਾਂਗੇ। ਸਾਡੇ ਇੱਕ ਗੱਡੀ ਮੰਗਣ ਤੋਂ ਉਹਨਾਂ ਨੇ ਦੋ ਗੱਡੀਆਂ ਭੇਜੀਆਂ, ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿੰਨੀ ਕੀਮਤ ਦੀਆਂ ਗੱਡੀਆਂ ਹੈਗੀਆਂ ਮੈਡਮ ਇਹ?
ਇਹ ਲਗਭਗ ਕਰੋੜ ਕੁ ਰੁਪਏ ਦੀ ਗੱਡੀ ਹੈਗੀ ਹੈ ਇੱਕ, ਦੋ ਗੱਡੀਆਂ ਆ ਰਹੀਆਂ ਆਪਣੇ ਕੋਲੇ। ਤਾਂ ਉਹੀ ਹੈ ਵੀ ਅੱਜ ਮੈਂ ਇਹੀ ਕਹੂੰਗੀ ਕਿ ਜੋ ਸਾਡੀ ਮਿਊਨਿਸਪੈਲਿਟੀ 'ਚ ਜੇ ਸਾਨੂੰ ਜ਼ਰੂਰਤ ਸੀਗੀ, ਤੇ ਜਿਵੇਂ ਮੈਂ ਪਹਿਲਾਂ ਪਿੱਛੇ ਜੇ ਸੁਣਿਆ ਸੀ, ਕਿਸੇ ਨੇ ਕਿਹਾ ਸੀ ਜੀ ਖੰਡਰ ਹੋਈਆਂ ਪਈਆਂ ਗੱਡੀਆਂ, ਸਾਰਾ ਸਟਾਫ ਖੜ੍ਹਾ ਹੈ, ਇਹੋ ਜਿਹੀ ਕੋਈ ਗੱਡੀਆਂ ਖੰਡਰ ਨਹੀਂ ਸੀਗੀਆਂ। ਪਰ ਸਾਡੀ ਇਹ ਡਿਮਾਂਡ ਸੀ ਸਾਨੂੰ ਕਿ ਇੱਕ ਗੱਡੀ ਨਵੀਂ ਆ ਜੇ, ਤਾਂ ਪਰ ਅੱਜ ਦੋ ਗੱਡੀਆਂ ਆ ਗਈਆਂ। ਮੈਂ ਅੱਜ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਜਿਹੜੇ ਕਹਿੰਦੇ ਸੀ ਜੀ 19 ਤੋਂ ਅਸੀਂ ਮੰਗ ਕਰ ਰਹੇ ਸੀਗੇ, ਗੱਡੀਆਂ ਨਹੀਂ ਆਈਆਂ, ਅਸੀਂ ਹਾਈ ਕੋਰਟ 'ਚ ਗਏ ਜੀ। ਉਹਨਾਂ ਨੇ ਹਾਈ ਕੋਰਟ ਦਾ ਵੀ ਟਾਈਮ ਬਰਬਾਦ ਕੀਤਾ, ਆਪਣੀ ਸਰਕਾਰ 'ਚ ਨਹੀਂ ਲਿਆ ਸਕੇ, ਪਰ ਹੁਣ ਲੋਕਾਂ ਦੀ ਸਰਕਾਰ ਹੈ, ਲੋਕਾਂ ਦੀ ਜ਼ਰੂਰਤ ਦੀ ਹਰ ਚੀਜ਼ ਰਾਜਪੁਰੇ ਵਿੱਚ ਆਊਗੀ। ਮੈਂ ਤੁਹਾਨੂੰ ਉੱਦਣ ਵੀ ਕਿਹਾ ਸੀਗਾ ਕਿ ਜਦੋਂ ਇੱਕ ਇਸ਼ੂ ਜਿਹਾ ਬਣਾਇਆ ਸੀਗਾ ਇਹਨਾਂ ਲੋਕਾਂ ਨੇ ਕਿ ਅਸੀਂ ਹਾਈ ਕੋਰਟ 'ਚ ਜਾ ਕੇ ਆਏ ਹਾਂ ਜੀ, ਗੱਡੀ ਆਊਗੀ, ਉਦੋਂ ਵੀ ਮੈਂ ਕਿਹਾ ਸੀ ਕਿ ਜਿਸ ਦਿਨ ਸਾਡੇ ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀ ਡਾਕਟਰ ਰਵਜੋਤ ਜੀ, ਅਸੀਂ ਉੱਦਣ ਡਿਮਾਂਡ ਕੀਤੀ ਸੀ ਔਰ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਇੱਕ ਗੱਡੀ ਦੇਵਾਂਗੇ, ਪਰ ਅੱਜ ਉਹਨਾਂ ਨੇ ਸਾਨੂੰ ਦੋ ਗੱਡੀਆਂ ਭੇਜੀਆਂ।
ਮੈਡਮ, ਕੀ ਕਹਿਣਾ ਚਾਹੋਗੇ ਕਿ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਦੀਵਾਲੀ ਦਾ ਤਿਉਹਾਰ ਹੈ, ਇਨ ਦਿਨਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜ਼ਰੂਰ ਦੇਖਣ ਨੂੰ ਮਿਲਦੀਆਂ, ਜਿਵੇਂ ਹੁਣ ਹਜੇ ਤੱਕ ਵੀ ਲੱਗੀ ਹੋਈ ਹੈ ਅੱਗ। ਕੀ ਕਹਿਣਾ ਚਾਹੋ, ਕਿੰਨਾ ਫਾਇਦਾ ਹੋਏਗਾ ਮੈਮ ਲੋਕਾਂ ਨੂੰ ਇਸ ਚੀਜ਼ ਦਾ?
ਦੇਖੋ, ਪਹਿਲਾਂ ਤਾਂ ਅਸੀਂ ਇਹੀ ਦੁਆ ਕਰਾਂਗੇ ਕਿ ਰਾਜਪੁਰੇ ਵਿੱਚ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਜੇ ਹੁੰਦੀ ਵੀ ਹੈ ਤਾਂ ਹੁਣ ਜਿਹੜੀਆਂ ਦੋ ਗੱਡੀਆਂ ਆ ਗਈਆਂ, ਸਾਨੂੰ ਹੋਰ ਵੀ ਜ਼ਿਆਦਾ ਸਹੂਲਤ ਮਿਲੂਗੀ। ਸਾਰੇ ਫਾਇਰ ਦੇ ਆਫੀਸਰ ਖੜ੍ਹੇ ਹੈ, ਇਹਨਾਂ ਨੂੰ ਵੀ ਪਤਾ ਹੈ ਕਿ ਕਹਿੰਦੇ ਜਿੰਨੀਆਂ ਗੱਡੀਆਂ ਜ਼ਿਆਦਾ ਹੋਣਗੀਆਂ, ਜੇ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਨੀ ਜਲਦੀ ਅੱਗ 'ਤੇ ਕਾਬੂ ਪਾਇਆ ਜਾਂਦਾ। ਇਹ ਤਾਂ ਦੀਵਾਲੀ ਦੇ ਦਿਨਾਂ 'ਚ ਆਈ ਹੈ ਤਾਂ ਸਾਡੇ ਲਈ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ।
ਮੈਡਮ, ਪੁਰਾਣੀ ਗੱਡੀ ਨਾਲੋਂ ਇਹਦੇ 'ਚ ਕੀ ਹੋਰ ਲੋਡਡ ਫੀਚਰ ਨੇ, ਉਹਦੇ ਨਾਲੋਂ ਕਿੰਨੀਆਂ ਕੁ ਜੋ ਹੈ ਬੈਟਰ ਹੈ?
ਦੇਖੋ, ਜਿਵੇਂ ਹਰ ਚੀਜ਼ ਅੱਜ ਕੱਲ੍ਹ ਐਡਵਾਂਸ ਟੈਕਨੋਲੋਜੀ ਆ ਗਈ ਹੈ, ਤਾਂ ਹਰ ਚੀਜ਼ ਐਡਵਾਂਸ ਜਿਹੜੀ ਅੱਜ ਕੱਲ੍ਹ ਨਵੀਂ ਚੀਜ਼ ਆ ਰਹੀ ਹੈ ਉਹ ਸਾਰੀ ਇਹ 'ਚ ਹੈ। ਪਾਣੀ ਦੀ ਕੁਆਂਟਿਟੀ ਵੀ ਇਹ 'ਚ ਜ਼ਿਆਦਾ ਹੋਊਗੀ, ਜਿਵੇਂ ਫਾਇਰ ਬੁਝਾਉਣ ਦੀ ਪਾਵਰ ਵੀ ਇੰਨਾ ਜ਼ਿਆਦਾ ਹੋਊ। ਹਰ ਚੀਜ਼ ਜੋ ਐਡਵਾਂਸ ਟੈਕਨੀਕ ਹੈ ਉਹ ਇਹਨਾਂ ਗੱਡੀਆਂ ਵਿੱਚ ਹੈਗੀ ਹੈ।
ਮੈਡਮ, ਜਿਸ ਤਰ੍ਹਾਂ ਨਗਰ ਕੌਂਸਲ 'ਚ ਅੱਜ ਗੱਡੀਆਂ ਪਹੁੰਚੀਆਂ ਨੇ, ਇਸ ਤੋਂ ਇਲਾਵਾ ਹੋਰ ਵੀ ਕੋਈ ਨਵੀਂ ਤਕਨੀਕ ਦੀ ਕੋਈ ਮਸ਼ੀਨਾਂ ਸਫਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਕੁਝ ਪਹੁੰਚ ਰਿਹਾ?
ਬਿਲਕੁਲ, ਸਫਾਈ ਦੀਆਂ ਮਸ਼ੀਨਾਂ ਵੀ ਨਵੀਆਂ ਆਉਣਗੀਆਂ, ਬਹੁਤ ਜਲਦੀ ਆਉਣਗੀਆਂ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਇਹੀ ਹੈ ਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। ਤੁਸੀਂ ਦੇਖਿਆ ਹੋਊ 2-3 ਦਿਨ ਪਹਿਲਾਂ ਅਸੀਂ ਸੜਕਾਂ ਦਾ ਮਹੂਰਤ ਵੀ ਕੀਤਾ, ਸੜਕਾਂ ਦੀ ਸ਼ੁਰੂਆਤ ਕੀਤੀ ਹੈ। ਜਿਹੜੀਆਂ ਸੜਕਾਂ ਪਿਛਲੇ 15-15, 20-20 ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ, ਉਹ ਸੜਕਾਂ ਦੀ ਵੀ ਸ਼ੁਰੂਆਤ ਹੋਈ ਹੈ। ਅੱਜ ਅਸੀਂ ਨਵੇਂ ਗ੍ਰਿਡ ਦੀ ਸ਼ੁਰੂਆਤ ਕਰਕੇ ਆਏ ਹਾਂ ਉੱਥੇ, ਤਾਂ ਕਿ ਜਿਹੜਾ ਜ਼ੀਰੋ ਟ੍ਰਿਪਿੰਗ ਦਾ ਅਸੀਂ ਵਾਅਦਾ ਕੀਤਾ ਵੀ ਬਿਜਲੀ ਦਾ ਕੱਟ ਨਹੀਂ ਲੱਗੂਗਾ, ਉਸ ਦਾ ਵੀ ਅਸੀਂ ਅੱਜ ਸ਼ੁਰੂਆਤ ਕਰਕੇ ਆਏ ਹਾਂ। ਬਨੂੜ ਵਿੱਚ ਨਵਾਂ ਟਰਾਂਸਫਾਰਮਰ ਰੱਖ ਕੇ ਆਏ ਹਾਂ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਫੀਲਡ 'ਚ, ਚਾਹੇ ਉਹ ਮਿਊਨਿਸਪੈਲਿਟੀ ਦਾ, ਚਾਹੇ ਇਲੈਕਟ੍ਰੀਸਿਟੀ ਦਾ, ਚਾਹੇ PWD ਦਾ, ਜਿਹੜੇ ਵੀ ਫੀਲਡ 'ਚ ਜੋ ਵੀ ਕੰਮ ਕਰਨ ਵਾਲੇ ਉਹ ਸਾਰੇ ਕੰਮ ਬੜੀ ਤੇਜ਼ੀ ਨਾਲ ਹੋ ਰਹੇ।
ਮੈਡਮ, ਫੋਕਲ ਪੁਆਇੰਟ ਦੇ ਵਿੱਚ ਹੁਣ ਇਹਨਾਂ ਚੋਂ ਕੋਈ ਫਾਇਰ ਬ੍ਰਿਗੇਡ ਪੱਕੀ ਖੜੀ ਰਹੇਗੀ ਉੱਥੇ ਜੀ?
ਬਿਲਕੁਲ ਜੀ, ਬਿਲਕੁਲ ਖੜੀ, ਬਿਲਕੁਲ ਜੀ, ਖੜੀ ਖੜੀ ਰਹੂਗੀ।
ਕਿਉਂਕਿ ਉੱਥੇ ਬੜੀ ਦਿੱਕਤ ਆਉਂਦੀ ਹੈ ਅੰਡਰ ਵਿੱਚ ਕ੍ਰਾਸ ਕਰਨ।
ਜਿਹੜਾ ਉੱਥੇ ਫਾਇਰ ਸਟੇਸ਼ਨ ਹੈ ਉਹਨੂੰ ਵੀ ਅਸੀਂ ਜਲਦੀ ਪੂਰਾ ਨਵਾਂ ਬਣਾ ਕੇ ਉੱਥੇ ਜਿਵੇਂ ਇੰਡਸਟਰੀ ਏਰੀਆ ਤਾਂ ਉੱਥੇ ਸਭ ਨੂੰ ਸਹੂਲਤ ਦੇਵਾਂਗੇ।
ਮੈਮ, ਸਰਹੰਦ ਰੋਡ ਜਿਹੜਾ ਓਵਰਬ੍ਰਿਜ ਬਣ ਰਿਹਾ ਹੈਗਾ, ਉਹਦੀ ਸਮੱਸਿਆ ਕਾਫੀ ਹੈ ਟ੍ਰੈਫਿਕ ਨੂੰ ਲੈ ਕੇ, ਉਹ ਕਦੋਂ ਤੱਕ ਕੰਪਲੀਟ ਹੋ ਜਾਏਗਾ?
ਦੇਖੋ, ਉਹਨਾਂ ਨੇ ਨਵੰਬਰ ਦਸੰਬਰ ਦਾ ਟਾਈਮ ਮੰਗਿਆ ਸੀ। ਮੈਨੂੰ ਉਮੀਦ ਹੈ ਕਿ ਨਵੰਬਰ ਦਸੰਬਰ ਤੱਕ ਜ਼ਰੂਰ ਪੂਰੀ ਹੋ ਜਾਏਗਾ ਔਰ ਜਿਹੜਾ ਕਿ ਆਮ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਸ ਤੋਂ ਨਿਜਾਤ ਮਿਲੇਗੀ।
ਮੈਡਮ, ਟੋਟਲ ਕਿੰਨੀ ਗੱਡੀਆਂ ਹੋ ਗਈਆਂ ਹੁਣ?
ਹੁਣ ਦੋ ਗੱਡੀਆਂ ਨਵੀਆਂ ਆ ਗਈਆਂ ਜੀ ਅਤੇ ਚਾਰ ਗੱਡੀਆਂ ਹੋ ਗਈਆਂ ਹੁਣ ਰਾਜਪੁਰੇ 'ਚ। ਅਤੇ ਜੇ ਪਰਮਾਤਮਾ ਨੇ ਸਾਨੂੰ ਹੋਰ ਵੀ ਜੇ ਲੋੜ ਪੈਂਦੀ ਹੈ, ਜੇ ਸਾਡੇ ਫਾਇਰ ਅਫਸਰ ਦੀ ਡਿਮਾਂਡ ਆਉਂਦੀ ਹੈ ਤਾਂ ਇਹ ਇੱਕ ਗੱਡੀ ਹੋਰ ਵੀ ਜਲਦੀ ਅਸੀਂ ਨਵੇਂ ਲੈ ਲਾਂਗੇ।
ਮੁਲਾਜ਼ਮਾਂ ਦੀ ਵੀ ਭਰਤੀ ਕੀਤੀ ਜਾਏਗੀ, ਸਟਾਫ ਜਿਵੇਂ ਗੱਡੀਆਂ ਵੱਧ ਰਹੀਆਂ ਜੀ, ਡਰਾਈਵਰ ਵਗੈਰਾ।
ਨੈਚੁਰਲੀ ਜਿਵੇਂ ਜਿਵੇਂ ਕਹਿੰਦੇ ਆ ਸਾਧਨ ਵਧਣਗੇ, ਉਵੇਂ ਉਵੇਂ ਮੁਲਾਜ਼ਮਾਂ ਦੀ ਡਿਮਾਂਡ ਵੀ ਹੁੰਦੀ ਹੈ, ਉਹ ਵੀ ਸਾਰੀ ਪੂਰੀ ਕੀਤੀ ਜਾਊਗੀ।
ਮੈਡਮ ਨੇ ਸਾਰਾ ਕੁਝ ਦੱਸਤਾ, ਬੜੀ ਖੁੱਲ੍ਹ ਕੇ ਦੱਸਤਾ। ਮੈਡਮ ਦੀ ਬਦੌਲਤ ਹੀ ਸਾਰਾ ਕੁਝ ਹੋਇਆ। ਮੈਂ ਇਹਨਾਂ ਦਾ thank you ਕਰਦਾ ਦਿਲ ਦੀ ਗਹਿਰਾਈਆਂ ਤੋਂ। ਅਸੀਂ ਇੱਕ ਗੱਡੀ ਸੀ, ਮੈਡਮ ਨੇ ਸਾਨੂੰ ਦੋ ਲੈ ਕੇ ਦਿੱਤੀਆਂ। ਬਹੁਤ ਬਹੁਤ thank you.
ਹੋਰ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਹੈਗੀਆਂ ਜੋ ਤੁਸੀਂ ਹੱਲ ਕਰਾਉਣਾ ਚਾਹੁੰਦੇ ਹੋ?
ਜੋ ਵੀ ਪ੍ਰੋਬਲਮ ਆਏਗੀ ਮੈਡਮ ਨੂੰ ਅਸੀਂ ਕਹਾਂਗੇ, ਮੈਡਮ ਸਾਡਾ ਪ੍ਰੋਬਲਮ ਨਾਲ ਦੀ ਨਾਲ ਸੁਣ ਕੇ ਨਾਲ ਦੀ ਨਾਲ ਹੱਲ ਹੋ ਰਿਹਾ ਹੈ।
ਤੁਹਾਡਾ ਸਟਾਫ ਦਾ ਪੂਰਾ ਹੈਗਾ ਜਾਂ ਕਿਉਂਕਿ ਦੋ ਗੱਡੀਆਂ ਨਵੀਆਂ ਆ ਚੁੱਕੀਆਂ ਨੇ, ਅਗਰ ਸਟਾਫ ਦੀ ਜ਼ਰੂਰਤ ਹੈ ਹੋਰ?
ਸਟਾਫ ਸਾਡੇ ਕੋਲ ਪੂਰਾ ਹੈ, ਸਫੀਸ਼ੀਐਂਟ। ਨਹੀਂ, ਸਟਾਫ ਸਾਡੇ ਕੋਲ ਪੂਰਾ ਹੈ, ਸਾਰਾ ਕੁਝ,
ਵਰਦੀਆਂ ਵਗੈਰਾ ਦੀ ਹਮੇਸ਼ਾ ਡਿਮਾਂਡ ਹੁੰਦੀ ਹੈ, ਵਰਦੀਆਂ
ਕਿਸੇ
ਸਭ ਡਿਮਾਂਡ।
ਦੀ
ਵੇਲੇ ਐਦਾਂ ਹੁੰਦਾ ਤੰਗ ਗਲੀ ਹੁੰਦੀ ਹੈ, ਛੋਟੀ ਗੱਡੀ ਜਾਂ ਕੋਈ।
ਸੋ ਸਾਡੇ ਕੋਲ ਛੋਟਾ ਇੱਕ ਆ ਰਹੀ ਹੈ, ਇੱਕ ਗੱਡੀ ਹੋਰ ਨਵੀਂ ਮਿਲੀ ਜਿਹੜੀ ਮੈਡਮ ਨੇ ਲੈ ਕੇ ਦਿੱਤੀ ਹੈ, ਉਹ ਵੀ ਆ ਰਹੀ ਹੈ।
ਜੀ।
ਸਾਡੇ ਕੋਲ ਇੱਕ ਪੁਰਾਣੀ ਛੋਟੀ ਵੀ ਹੈਗੀ ਹੈ ਸਾਡੇ ਕੋਲ ਹੈਗੀ।
ਵੀ ਵਰਦੀਆਂ ਵਰਦੀਆਂ ਦੀ ਡਿਮਾਂਡ ਹਮੇਸ਼ਾ ਚੱਲਦੀ ਰਹਿੰਦੀ ਹੈ। ਤੁਸੀਂ
ਨਹੀਂ, ਸਭ ਪੂਰਾ ਹੈ ਸਰ, ਸਾਰਾ ਕੁਝ ਹੈ।
Thank you.
ਧੱਕੇ ਨਾਲ।